amritsar ਦੇ ਪਿੰਡ BoparaiBajSingh ਵਿੱਚ ਹਾਰਰ ਕਿਲਿੰਗ ਦਾ ਮਾਮਲਾ ਸਾਹਮਣੇ ਆਇਆ, ਜਿਹਾਂ ਤੇ ਪ੍ਰੇਮ ਸੰਬੰਧਾਂ ਦੇ ਸ਼ੱਕ ਵਿੱਚ ਪਿਤਾ ਨੇ ਧੀ ਤੇ ਉਸ ਦੇ ਪ੍ਰੇਮੀ ਦਾ ਕਤਲ ਕਰ ਦਿੱਤਾ ਹੈ। ਅਣਖ ਖਾਤਰ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੂੰ ਨੂੰ ਦੋਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਦੱਸ ਦਈਏ ਕਿ ਜੋਬਨਦੀਪ ਸਿੰਘ ਵਜੋਂ ਮ੍ਰਿਤਕ ਨੌਜਵਾਨ ਦੀ ਪਛਾਣ ਹੋਈ ਹੈ। ਸੋ ਇੱਥੇ amritsar ਦੇ ਪਿੰਡ BoparaiBajSingh ਵਿੱਚ ਹਾਰਰ ਕਿਲਿੰਗ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਪ੍ਰੇਮ ਸੰਬੰਧਾਂ ਦੇ ਸ਼ੱਕ ਵਿੱਚ ਪਿਤਾ ਨੇ ਧੀ ਅਤੇ ਉਸਦੇ ਪ੍ਰੇਮੀ ਦਾ ਕਤਲ ਕਰ ਦਿੱਤਾ ਹੈ। ਬੇਰਹਿਮੀ ਦੇ ਨਾਲ ਦੋਹਾਂ ਦਾ ਕਤਲ ਕਰ ਦਿੱਤਾ ਗਿਆ ਹੈ। ਅਣਖ ਖਾਤਰ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਦੱਸਿਆ ਜਾ ਰਿਹਾ ਹੈ। ਸੋ ਫਿਲਹਾਲ ਪਿੰਡ BoparaiBajSingh amritsar ਤੋਂ ਇਹ ਤਸਵੀਰ ਜਿਹੜੀ ਸਾਹਮਣੇ ਆਈ ਹੈ, ਜੋਬਨਦੀਪ ਸਿੰਘ ਵਜੋਂ ਮ੍ਰਿਤਕ ਨੌਜਵਾਨ ਦੀ ਪਛਾਣ ਹੋਈ ਹੈ। ਪਿੰਡ ਕਾਕੜ ਤਰੀਨ ਦਾ ਰਹਿਣ ਵਾਲਾ ਸੀ ਜੋਬਨਦੀਪ ਸਿੰਘ। ਪੁਲਿਸ ਨੇ ਮੁਲਜ਼ਮ ਗੁਰਦਿਆਲ ਸਿੰਘ ਨੂੰ ਫਿਲਹਾਲ ਗ੍ਰਿਫਤਾਰ ਕਰ ਲਿਆ ਤੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ। ਲੇਕਿਨ ਯਕੀਨਨ ਇੱਥੇ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਹਾਰਰ ਕਿਲਿੰਗ ਦਾ ਇਹ ਮਾਮਲਾ, ਜਿਸ ਤਰ੍ਹਾਂ ਦੇ ਨਾਲ ਇੱਥੇ ਓਨਰ ਦੇ ਅਣਖ ਦੀ ਖਾਤਰ ਇੱਥੇ ਕਤਲ ਕੀਤਾ ਗਿਆ ਹੈ। ਪਿੰਡ ਕਾਕੜ ਤਰੀਨ ਦਾ ਰਹਿਣ ਵਾਲਾ ਸੀ ਜੋਬਨਦੀਪ ਸਿੰਘ, ਜਿਸ ਦਾ ਕਤਲ ਕੀਤਾ ਗਿਆ ਹੈ। ਨਾਲ ਦੇ ਨਾਲ ਇਸ ਸ਼ਖਸ ਗੁਰਦਿਆਲ ਸਿੰਘ ਵੱਲੋਂ ਆਪਣੀ ਧੀ ਦਾ ਵੀ ਕਤਲ ਕਰ ਦਿੱਤਾ ਗਿਆ ਹੈ। ਪ੍ਰੇਮ ਸੰਬੰਧਾਂ ਦੇ ਸ਼ੱਕ ਵਿੱਚ ਪਿਤਾ ਨੇ ਆਪਣੀ ਧੀ ਅਤੇ ਉਸ ਦੇ ਪ੍ਰੇਮੀ ਦਾ ਕਤਲ ਕੀਤਾ। ਫਿਲਹਾਲ ਜੋ ਗੁਰਦਿਆਲ ਸਿੰਘ ਹੈ, ਜੋ ਮੁਲਜ਼ਮ ਹੈ, ਜਿਸ ਨੇ ਕਿ ਦੋਹਾਂ ਦਾ ਕਤਲ ਕੀਤਾ ਅਣਖ ਖਾਤਰ, ਉਹ ਹੁਣ ਪੁਲਿਸ ਦੀ ਗ੍ਰਿਫਤ 'ਚ ਹੈ, ਜਿਸ ਦੀ ਕੀ ਤਸਵੀਰ ਦੇਖ ਰਹੇ ਹੋ। ਸੋ ਜੋਬਨਦੀਪ ਸਿੰਘ ਵਜੋਂ ਮ੍ਰਿਤਕ ਨੌਜਵਾਨ ਦੀ ਪਛਾਣ ਹੋਈ ਹੈ। ਪ੍ਰੇਮ ਸੰਬੰਧਾਂ ਦੇ ਸ਼ੱਕ ਦੇ ਚਲਦਿਆਂ ਇੱਥੇ ਇਸ ਸ਼ਖਸ ਵੱਲੋਂ ਇਸ ਕਤਲ ਨੂੰ, ਇਹ ਦੋਹਰਾ ਕਤਲ ਜੋ ਕੀਤਾ ਗਿਆ ਹੈ। ਸੋ ਕੁੜੀ ਅਤੇ ਉਸਦੇ ਪ੍ਰੇਮੀ ਦਾ, ਜਿਸ ਤਰ੍ਹਾਂ ਜੋਬਨਦੀਪ ਸਿੰਘ ਦੱਸਿਆ ਜਾ ਰਿਹਾ ਹੈ, ਦੋਹਾਂ ਦਾ ਹੀ ਅਣਖ ਖਾਤਰ ਕਤਲ ਕੁੜੀ ਦੇ ਪਿਤਾ ਵੱਲੋਂ ਕੀਤਾ ਗਿਆ। ਫਿਲਹਾਲ ਇਹ ਸ਼ਖਸ ਗੁਰਦਿਆਲ ਸਿੰਘ ਹੁਣ ਪੁਲਿਸ ਦੀ ਗ੍ਰਿਫਤ 'ਚ ਹੈ ਤੇ ਪੁਲਿਸ ਵੱਲੋਂ ਅੱਗੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਅੱਜ ਸਾਡੇ ਨੋਟਿਸ ਵਿੱਚ ਆਈ ਹੈ ਗੱਲ, ਜੋਬਨ ਸਿੰਘ ਸਨ of Lakhwinder Singh, ਇਹ ਪਿੰਡ ਕਾਕੜ ਦਾ ਰਹਿਣ ਵਾਲਾ ਸੀਗਾ ਤੇ ਇਹ ਫਿਰ ਬੋ- BoparaiBajSingh ਨੇੜਿਓਂ ਜਿਹੜੀ ਸੜਕ ਲੰਘ ਰਹੀ ਆ, ਉੱਥੇ ਇਹ ਟਰੈਕਟਰ ਤੇ ਮਿੱਟੀ ਮੁੱਟੀ ਪਾਉਣ ਦਾ ਕੰਮ ਕਰਦਾ। ਉਹਦੇ ਨਾਲ ਹੀ ਜਿਹੜਾ ਗੁਰਦਿਆਲ ਸਿੰਘ ਜਿਹੜਾ ਵਾ ਉਹ ਅਹ, ਉਹਦਾ ਡੇਰਾ ਆ ਉੱਥੇ। ਇਹਦੇ ਉੱਥੇ ਉਹਦੀ ਜਿਹੜੀ ਬੇਟੀ ਆ ਸੁਖਬੀਰ ਕੌਰ, ਉਹਨਾਂ ਨਾਲ ਇਹਦੇ ਜਿਹੜੇ ਆ ਪ੍ਰੇਮ ਸੰਬੰਧ ਬਣ ਗਏ ਸੀ ਤੇ ਇਸ ਗੱਲ ਦਾ ਜਿਹੜਾ ਗੁਰਦਿਆਲ ਸਿੰਘ ਆ ਉਹ ਵਿਰੋਧ ਕਰਦਾ ਸੀਗਾ ਤੇ ਅੱਜ ਉਹਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਇਹਨਾਂ ਦੋਵਾਂ ਦਾ ਅ, ਕਤਲ ਕਰ ਦਿੱਤਾ, ਜਿਸ ਸੰਬੰਧ ਦੇ ਵਿੱਚ ਥਾਣੇ ਲੋਪੋਕੇ ਇੱਕ ਸੌ ਚੌਵੀ ਅ, ਨੰਬਰ ਜਿਹੜਾ ਮੁਕੱਦਮਾ ਵਾ ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ ਜਿਹੜਾ ਦਰਜ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਇਹ ਆਪਣੇ ਲੜਕੀ ਦੀ ਜਿਹੜੀ ਆ ਬਾਈ ਤੇਈ ਸਾਲ ਆ ਤੇ ਲੜਕੇ ਦੀ ਚੌਵੀ ਪੱਚੀ ਸਾਲ ਉਮਰ ਦੇ ਆ। ਦੋਸ਼ੀ ਰਾਉਂਡ ਅਪ ਹੋ ਗਿਆ ਸਾਡੇ ਕੋਲੇ, ਉਹਨੂੰ ਡੂੰਘਾਈ ਨਾਲ ਪੁੱਛਗਿੱਛ ਕਰਕੇ ਵੀ ਉਹਨੇ ਵਾਰਦਾਤ ਕਿਵੇਂ ਕੀਤੀ ਆ, ਕਿਉਂ ਕੀਤੀ ਆ, ਤੇ ਜਿਹੜਾ ਵਾ ਸੱਚ ਸਾਹਮਣੇ ਲਿਆਂਦਾ ਜਾਊ।
ਸੋ ਸੋ ਜੋਬਨਦੀਪ ਸਿੰਘ ਵਜੋਂ ਮ੍ਰਿਤਕ ਨੌਜਵਾਨ ਦੀ ਪਛਾਣ ਹੋਈ ਹੈ। ਅਣਖ ਖਾਤਰ ਦੋਹਾਂ ਦਾ, ਆਪਣੀ ਧੀ ਅਤੇ ਉਸਦੇ ਪ੍ਰੇਮੀ ਦਾ ਉਸਨੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਹੈ। ਫਿਲਹਾਲ ਜੋ ਇਹ ਮੁਲਜ਼ਮ ਗੁਰਦਿਆਲ ਸਿੰਘ ਹੈ, ਜਿਸ ਦੇ ਵੱਲੋਂ ਇਸ ਕਤਲ ਦੀ ਘਟਨਾ ਨੂੰ, ਦੋਹਰੇ ਕਤਲ ਨੂੰ ਅੰਜਾਮ ਦਿੱਤਾ ਗਿਆ ਹੈ, ਉਸ ਨੂੰ ਕਾਬੂ ਕਰ ਲਿਆ ਗਿਆ। ਪੰਜਾਬ ਤੇ ਹਰਿਆਣਾ ਵਿੱਚ ਸਭ ਤੋਂ ਵੱਧ ਹਾਰਰ ਕਿਲਿੰਗ ਦੇ ਮਾਮਲੇ ਸਾਹਮਣੇ ਆਉਂਦੇ ਨੇ। ਹਾਰਰ ਕਿਲਿੰਗ ਦੇ ਪਿੱਛੇ ਕੀ ਸੋਚ ਹੈ, ਜੇ ਇਸ ਤੇ ਝਾਤ ਮਾਰੀ ਜਾਏ, ਕਿਸ ਤਰ੍ਹਾਂ ਦੇ ਨਾਲ ਉੱਚੀਆਂ ਜਾਤਾਂ ਵਿੱਚ ਸਭ ਤੋਂ ਜ਼ਿਆਦਾ ਹਾਰਰ ਕਿਲਿੰਗ ਦੇ ਕੇਸ ਸਾਹਮਣੇ ਆਉਂਦੇ ਨੇ, ਇਹ ਅੰਕੜੇ ਦੱਸ ਰਹੇ ਨੇ। ਅਣਖ ਖਾਤਰ ਸਭ ਤੋਂ ਜ਼ਿਆਦਾ ਸੱਤਰ ਫੀਸਦੀ ਕੁੜੀਆਂ ਦਾ ਕਤਲ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਸੋ ਇੱਥੇ ਅਣਖ ਖਾਤਰ ਕਿਸ ਕਦਰ ਕੁੜੀਆਂ ਦਾ ਸਭ ਤੋਂ ਜ਼ਿਆਦਾ ਕਤਲ ਹੁੰਦਾ ਹੈ। ਸੱਠ ਫੀਸਦੀ ਨੌਜਵਾਨ ਹਾਰਰ ਕਿਲਿੰਗ ਦਾ ਸ਼ਿਕਾਰ ਹੁੰਦੇ ਨੇ। ਆਰਥਿਕ ਤੌਰ ਤੇ ਕਮਜ਼ੋਰ ਜੋੜੇ ਹਾਰਰ ਕਿਲਿੰਗ ਦੇ ਸ਼ਿਕਾਰ ਹੁੰਦੇ ਨੇ। ਸੋ ਇਹ ਜੋ ਅੰਕੜੇ ਨੇ, ਜੋ ਮਾਮਲੇ ਸਾਹਮਣੇ ਆਏ ਨੇ, ਕੁੜੀਆਂ ਦੇ ਪਰਿਵਾਰਾਂ ਵੱਲੋਂ ਹਾਰਰ ਕਿਲਿੰਗ ਦੇ ਜ਼ਿਆਦਾਤਰ ਮਾਮਲਿਆਂ ਨੂੰ ਅੰਜਾਮ ਦਿੱਤਾ ਗਿਆ। ਸੋ ਇਸ ਵਿਚਕਾਰ ਇੱਥੇ ਵੀ ਇਹੀ ਹੋਇਆ, ਕੁੜੀ ਦੇ ਪਿਤਾ ਵੱਲੋਂ ਆਪਣੀ ਧੀ ਅਤੇ ਉਸਦੇ ਪ੍ਰੇਮੀ ਦਾ ਕਤਲ ਕੀਤਾ ਗਿਆ। ਹਰਿਆਣਾ ਵਿੱਚ ਪ੍ਰੇਮ ਸੰਬੰਧਾਂ ਦੇ ਚਲਦਿਆਂ ਕੁੜੀਆਂ ਨੂੰ ਜ਼ਹਿਰ ਦੇਣ ਦੇ ਮਾਮਲੇ ਵੀ ਕਈ ਸਾਰੇ ਸਾਹਮਣੇ ਆਏ ਨੇ। ਕੁੜੀਆਂ ਨੂੰ ਜ਼ਹਿਰ ਦੇ ਕੇ ਕੁਦਰਤੀ ਮੌਤ ਵਿਖਾਉਣ ਦੀ ਵੀ ਕੋਸ਼ਿਸ਼ ਦੇ ਮਾਮਲੇ ਸਾਹਮਣੇ ਆਏ ਨੇ। ਜਦੋਂ ਜਾਂਚ ਕੀਤੀ ਗਈ, ਉਸ ਦੇ ਵਿੱਚ ਇਹ ਖੁਲਾਸੇ ਹੋਏ ਨੇ। ਸੋ ਸਾਡੇ ਨਾਲ ਸਾਡੇ ਸਹਿਯੋਗੀ ਵਰਿੰਦਰ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਵਰਿੰਦਰ, ਬੜਾ ਹੀ ਦਿਲ ਦਹਿਲਾ ਦੇਣ ਵਾਲਾ ਇਹ ਮਾਮਲਾ, ਜਿਸ ਵਿੱਚ ਇਹ ਦੋਹਰਾ ਕਤਲ ਕੁੜੀ ਦੇ ਪਿਤਾ ਵੱਲੋਂ ਹੀ ਇਸ ਨੂੰ ਅੰਜਾਮ ਦਿੱਤਾ ਗਿਆ।
ਜੀ ਰਾਧਾ, ਮੈਂ ਦੱਸਣਾ ਚਾਹੁੰਦਾ ਕਿ ਇਹ ਪਿੰਡ ਬੋਪਾ ਬੋਪਾਰਾਏ ਬਾਜ ਦਾ ਇਹ ਘਟਨਾ ਹੈ, ਜਿੱਥੇ ਇੱਕ ਪਿਤਾ ਵੱਲੋਂ ਆਪਣੀ ਜਿਹੜੀ ਬੇਟੀ ਸੀਗਾ ਉਸ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ। ਉਸ ਦੇ ਨਾਲ ਉਸਦਾ ਜਿਹੜਾ ਪ੍ਰੇਮੀ ਸੀਗਾ ਮੁੰਡਾ ਜੋਬਨ, ਜੋ ਕਿ ਉੱਥੇ ਮਿੱਟੀ ਸੁੱਟਣ ਦਾ ਕੰਮ ਕਰਦਾ ਸੀਗਾ, ਤੇ ਤਕਰੀਬਨ ਇਹਨਾਂ ਦਾ ਕਾਫੀ ਸਮੇਂ ਤੋਂ ਪਿਛਲੇ ਤੋਂ ਉਹਨਾਂ ਦਾ ਲਵ ਅਫੇਅਰ ਜਿਹੜਾ ਚੱਲ ਰਿਹਾ ਸੀਗਾ, ਜਿਸ ਨੂੰ ਪਿਤਾ ਉਹਦਾ ਜਿਹੜਾ ਬਰਦਾਸ਼ਤ ਨਹੀਂ ਕਰ ਰਿਹਾ ਗੁਰਦਿਆਲ ਸਿੰਘ, ਜਿਸ ਨੇ ਬੀਤੀ ਰਾਤ ਬੀਤੇ ਕੱਲ ਆਪਣੀ ਬੇਟੀ ਅਤੇ ਉਸ ਦਾ ਜਿਹੜਾ ਪ੍ਰੇਮੀ ਸੀਗਾ ਉਹਨੂੰ ਬੜੀ ਦਰਦਨਾਕ ਮੌਤ ਦਿੱਤੀ ਹੈ ਤੇ ਉਹਨੂੰ ਦੋਵਾਂ ਦਾ ਕਤਲ ਕਰ ਦਿੱਤਾ ਗਿਆ। ਜੀ ਰਾਧਾ।
ਸੋ ਪਰਿਵਾਰ ਦਾ ਕੀ ਕੁਝ ਕਹਿਣਾ, ਜੋ ਮੁੰਡੇ ਦਾ ਪਰਿਵਾਰ ਹੈ ਉਹ ਕੋਈ ਸਾਹਮਣੇ ਆਇਆ ਹੈ, ਕੀ ਕੁਝ ਉਹਨਾਂ ਦਾ ਇਸ ਬਾਰੇ ਕਹਿਣਾ ਹੈ?
ਦੇਖੋ ਜੀ, ਜੋਬਨ ਦਾ ਜਿਹੜਾ ਪਰਿਵਾਰ ਹੈ ਉਹ ਤਾਂ ਅਜੇ ਕੈਮਰੇ ਸਾਹਮਣੇ ਨਹੀਂ ਹੈ, ਪਰ ਜੋ ਲੜਕੀ ਦਾ ਪਰਿਵਾਰ ਸੀਗਾ ਉਹ ਜਿਸ ਸਮੇਂ ਇਹ ਘਟਨਾ ਵਾਪਰੀ ਉਸ ਸਮੇਂ ਘਰ ਵਿੱਚ ਇਕੱਲਾ ਗੁਰਦਿਆਲ ਸਿੰਘ ਹੀ ਦੱਸਿਆ ਜਾ ਰਿਹਾ ਸੀ। ਗੁਰਦਿਆਲ ਸਿੰਘ ਇਕੱਲਾ ਹੀ ਘਰ ਵਿੱਚ ਸੀਗਾ ਤੇ ਹੋ ਸਕਦਾ ਵੀ ਇਹ ਉਸਨੂੰ ਪ੍ਰੇਮੀ ਜਿਹੜਾ ਉਸਨੂੰ ਮਿਲਣ ਗਿਆ ਹੋਵੇ ਤੇ ਉਹ ਘਟਨਾ ਦੇ ਮੌਕੇ ਤੇ ਪਹੁੰਚ ਗਿਆ ਤਾਂ ਉਹ ਬਰਦਾਸ਼ਤ ਨਾ ਕਰ ਸਕਿਆ ਹੋਵੇ ਤਾਂ ਉਸਨੇ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ ਜਾਵੇ ਆਪਣੀ ਇੱਜ਼ਤ ਖਾਤਰ ਕਿ ਮੇਰੀ ਇੱਜ਼ਤ ਜਿਹੜੀ ਉਹ ਖਰਾਬ ਹੋ ਰਹੀ ਹੈ, ਇਸ ਕਰਕੇ ਉਸਨੇ ਦੋਵਾਂ ਦਾ ਕਤਲ ਕਰ ਦਿੱਤਾ ਹੋਵੇ, ਇਹ ਕਿਆਸਰਾਈ ਲਗਾਈ ਜਾ ਰਹੀ ਹੈ। ਜੀ
ਬਿਲਕੁਲ, ਔਰ ਇੱਥੇ ਜਿਸ ਤਰ੍ਹਾਂ ਦੇ ਨਾਲ ਹਾਲਾਂਕਿ ਉਸ ਨੂੰ ਕਾਬੂ ਜ਼ਰੂਰ ਕਰ ਲਿਆ ਗਿਆ ਹੈ, ਸੋ ਹੁਣ ਪੁਲਿਸ ਦੀ ਕਾਰਵਾਈ ਕਿੱਥੇ ਤੱਕ ਪਹੁੰਚੀ ਹੈ, ਕੀ ਕੁਝ ਪੁਲਿਸ ਦਾ ਕਹਿਣਾ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਦਾ ਕਹਿਣਾ ਕਿ ਪੁਲਿਸ ਵੱਲੋਂ ਜਿਹੜਾ ਗੁਰਦਿਆਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਹਥਿਆਰ ਜਿਸ ਨਾਲ ਉਸਨੇ ਉਹਨਾਂ ਦੇ ਕਤਲ ਕੀਤਾ ਉਹ ਅਜੇ ਬਰਾਮਦ ਕਰਨਾ ਹੈ। ਉਸ ਤੋਂ ਬਾਅਦ ਇਹ ਵੀ ਪਤਾ ਕਰਨਾ ਕਿ ਸ਼ਾਇਦ ਇਸ ਵਿੱਚ ਘਟਨਾ ਵਿੱਚ ਕੋਈ ਹੋਰ ਵੀ ਉਸ ਨਾਲ ਸ਼ਾਮਲ ਹੋਵੇ, ਉਸ ਦੀ ਅਜੇ ਤਫਤੀਸ਼ ਕਰਨੀ ਆ। ਇਸ ਲਈ ਪੁਲਿਸ ਵੱਲੋਂ ਅੱਜ ਉਸ ਨੂੰ ਕੋਰਟ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿੱਤਾ ਜਾਏਗਾ। ਫਿਰ ਉਹਦੀ ਤਫਤੀਸ਼ ਜਿਹੜੀ ਕੀਤੀ ਜਾਏਗੀ ਕਿ ਉਸ ਘਟਨਾ ਸਮੇਂ ਉਸ ਨਾਲ ਕੋਈ ਹੋਰ ਵੀ ਮੌਜੂਦ ਸੀਗਾ ਜਾਂ ਨਹੀਂ ਸੀਗਾ, ਜਾਂ ਜਿਹੜਾ ਹਥਿਆਰ ਉਹਨੇ ਵਰਤਿਆ ਉਹਨੇ ਕਿੱਥੇ ਰੱਖਿਆ, ਇਹਦੀ ਸਾਰੀ ਪੜਤਾਲ ਅਜੇ ਕੀਤੀ ਜਾਣੀ ਬਾਕੀ ਹੈ। ਜੀ ਰਾਧਾ।
ਬਿਲਕੁਲ, ਸੋ ਉਸ ਦੇ ਨਾਲ ਕੋਈ ਹੋਰ ਵੀ ਸ਼ਾਮਿਲ ਸੀ ਇਸ ਦੇ ਵਿੱਚ ਕਿ ਇਕੱਲਾ ਉਹੀ ਸ਼ਾਮਿਲ ਸੀ? ਕੋਈ ਪੁਲਿਸ ਨੇ ਇਸ ਬਾਰੇ ਖੁਲਾਸਾ ਕੀਤਾ ਹੈ?
ਪੁਲਿਸ ਦਾ ਕਹਿਣਾ ਕਿ ਅਜੇ ਤੱਕ ਤਾਂ ਸਿਰਫ ਗੁਰਦਿਆਲ ਸਿੰਘ ਹੀ ਉਹਨਾਂ ਨੇ ਰਾਉਂਡ ਅਪ ਕੀਤਾ, ਬਾਕੀ ਪੁਲਿਸ ਜਿਹੜੀ ਕੋਰਟ ਵਿੱਚ ਪੇਸ਼ ਕਰਕੇ ਗੁਰਦਿਆਲ ਸਿੰਘ ਨੂੰ ਪੁਲਿਸ ਰਿਮਾਂਡ ਲਏਗੀ, ਉਸ ਤੋਂ ਬਾਅਦ ਤਫਤੀਸ਼ ਜਿਹੜੀ ਅੱਗੇ ਵਧੇਗੀ ਤਾਂ ਹੋਰ ਜਿਹੜੇ ਤੱਥ ਜਿਹੜੇ ਸਾਹਮਣੇ ਆਉਣਗੇ। ਜੀ ਰਾਧਾ।
ਜੀ ਜੀ ਵਰਿੰਦਰ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਤੇ ਦੋਹਰਾ ਕਤਲ ਜੋ ਜਿਸ ਨੂੰ ਅੰਜਾਮ ਦਿੱਤਾ ਹੈ ਜਿਸ ਸ਼ਖਸ ਨੇ, ਉਹ ਕੁੜੀ ਦਾ ਪਿਤਾ ਹੈ, ਫਿਲਹਾਲ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੋ ਅਣਖ ਖਾਤਰ ਇੱਥੇ ਇਸ ਕਤਲ ਦੀ ਘਟਨਾ ਨੂੰ, ਦੋਹਰੇ ਕਤਲ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਦੋ ਜੋ ਤਸਵੀਰਾਂ ਮੌਕੇ ਦੀਆਂ ਜਿੱਥੇ ਕਿ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਹੁਣ ਪੁਲਿਸ ਵੱਲੋਂ ਮਾਮਲੇ ਦੇ ਵਿੱਚ ਅੱਗੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਅੱਗੇ ਜਾਂਚ ਪੜਤਾਲ ਜਾਰੀ ਹੈ। ਸੋ ਪੁਲਿਸ ਨੇ ਮੁਲਜ਼ਮ ਗੁਰਦਿਆਲ ਸਿੰਘ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। amritsar ਦੇ ਪਿੰਡ BoparaiBajSingh ਦੀ ਇਹ ਘਟਨਾ।